ਕਿਸੇ ਨੇ ਦੇਖੀ ਉਹ ਕੀਤਾ, ਜਿਹੜੀ ਮੈਂ ਰੀਲ ਨਹੀਂ ਪਾਈ ਹੋਈ, ਉਹੀ ਮੈਨੂੰ ਭੇਜ ਰੱਖੀ ਆ ਲੈ।
<laughs> ਵੀ ਆਪਦੀ ਰੀਲ ਨੂੰ ਆਪੇ ਲਾਈਕ ਕਰ ਲਓ ਹੈ।
ਲੈ ਵੀ ਮੈਂ ਆਪਦੀ ਰੀਲ ਨੂੰ ਕਿ ਸਿਰ ਚ ਮਾਰ ਲਾਂ।
ਸਰਿਆ ਪਿਆ ਲੋਕਾਂ ਦਾ ਹੈਂ।
ਹੂੰ।
ਉਹ ਐ ਕਹਿੰਦੇ ਹੋਣਗੇ ਵੀ ਕੀ ਪਤਾ ਇਹਦੇ ਯਾਦ ਹੋਵੇ ਨਾ ਯਾਦ ਹੋਵੇ ਰੀਲ, ਵੀ ਅਸੀਂ ਯਾਦ ਕਰਾ ਦਈਏ ਵੀ ਤੂੰ ਆ ਵੀ ਰੀਲ ਪਾਈ ਹੋਈ ਆ।
ਠੀਕ ਹੈ, ਠੀਕ।
ਤਾਂ ਕਰਕੇ ਫਿਰ ਬਹੁਤ ਸਿਆਣੇ ਬਣਦੇ ਨੇ ਲੋਕ ਵੀ ਬਹਾਨੇ ਨਾਲ ਸਾਡੀ ਆਈਡੀ ਦੇਖੀ ਜਾਊਗੀ, ਕੀ ਪਤਾ ਸਾਨੂੰ ਇੱਕ ਨਾ ਲਾਈਕ ਹੀ ਆ ਜਾਏ।
ਸਿਆਣਾ ਬਹੁਤ ਬਣਦਾ। ਮੁੰਡਾ ਸੀਗਾ, ਮੁੰਡਾ ਸੀ।
ਕੀ ਪਤਾ ਮੀਤੀ ਫੋਲੋ ਐ ਕਰ ਲੈ।
ਕਰ ਲਾ ਮੈਂ ਫੋਲੋ। ਖੜੇ ਮੈਂ ਦੱਸਦੇ ਵੀ ਉਹਨੇ ਮੈਨੂੰ ਫੋਲੋ ਕੀਤਾ ਹੋਇਆ। ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ? ਅਸੀਂ
ਕੀਤਾ ਹੀ ਨਹੀਂ ਹੋਇਆ।
ਆਏ ਸਿੱਧੀ ਬੇਇੱਜ਼ਤੀ।
ਹੋਰ।
ਉਹ ਕਹਿੰਦੇ ਮੀਤੀ ਦਾ ਨਾਂ ਹੀ ਚਿੜੀ ਹੈ, ਇਹਦਾ ਦਿਲ ਨਹੀਂ ਚਿੜੀ ਵਰਗਾ ਹੈਗਾ।
ਮੈਂ ਦੇਖਦੀ ਆ ਸਟੋਰੀਆਂ।
ਨਾ, ਸਟੋਰੀ ਵੀ ਨਹੀਂ ਲਾਈ ਹੋਈ।
ਚੱਲ ਵੇ।
ਫਿਰ ਕਿਉਂ ਅਸੀਂ ਫੋਲੋ ਦੇਖੀ ਅਸੀਂ ਤੈਨੂੰ ਬੰਦ ਕਰ, ਆਪਾਂ ਨਹੀਂ ਦੇਖਦੇ ਇਹਨੂੰ।
ਨਾ ਮੈਂ ਦੱਸ ਮੀਤੀ, ਇਹਦਾ ਤਾਂ ਵਿਆਹ ਹੋਇਆ ਹੋਇਆ, ਠੀਕ ਹੈ, ਤੈਂ ਦੱਸ ਕੀ ਲਵ ਮੈਰਿਜ ਕਰਾਣੀ ਹੈ ਕਿ ਅਰੇਂਜ ਮੈਰਿਜ ਕਰਵਾਉਣੀ ਹੈ?
ਮੈਂ ਟਾਈਮ ਦੱਸੂਗਾ ਹਜੇ।
ਨਾ ਫੇਰ ਵੀ ਉਹ ਕੀ ਵਿਚਾਰ ਹੈ, ਉਹਦਾ ਟਾਈਮ ਦੱਸੂਗਾ।
ਲੈ ਕੋਈ ਹੈ ਹੀ ਨਹੀਂ ਜ਼ਿੰਦਗੀ 'ਚ ਹਜੇ।
ਨਾ, ਹਜੇ ਤਾਂ ਇਹ ਐ ਸੋਚ ਲੈਂਦੀ ਆ, ਕਦੇ ਤਾਂ ਇਹ ਕਹਿ ਦਿੰਦੀ ਆ ਵੀ ਮੈਂ ਬਿਜ਼ਨਸਮੈਨ ਨਾਲ ਕਰਾਉਣਾ ਹੈ।
ਠੀਕ ਹੈ ਨਾ, ਥੱਲੇ ਕਰ ਚੁੰਨੀ।
ਥੋੜੇ ਕੁ ਦਿਨਾਂ ਬਾਅਦ ਇਹਦੀ ਰਾਏ ਬਦਲ ਜਾਂਦੀ ਹੈ, ਫਿਰ ਇਹ ਕਹਿ ਦਿੰਦੀ ਮੈਂ ਫੌਜੀ ਨਾਲ ਕਰਾਉਣਾ।
ਠੀਕ ਹੈ।
ਫੌਜੀ ਤੋਂ ਆ ਕੇ ਫੌਜੀ ਕਣੀ ਫੇਰ ਬਦਲ ਜਾਂਦੀ ਹੈ, ਫਿਰ ਇਹ ਕਹਿੰਦੀ ਮੈਂ ਤਾਂ ਵਿਆਹ ਹੀ ਨਹੀਂ ਕਰਾਉਂਦੀ, ਛੱਡ ਪਰੇ।
ਫੌਜੀ ਨਾਲ ਤਾਂ ਇਹ ਤਾਂ ਕਹਿੰਦੀ ਹੋਣੀ ਵੀ ਉਹ ਟੈਂਕ ਤੇ ਆਊਗਾ ਵਿਆਹਣ ਮੈਨੂੰ।
ਮੈਂ ਤਾਂ ਕਰਾਉਂਦੀ ਨਹੀਂ।
ਇਹ ਤਾਂ ਚਿੱਤ ਨਹੀਂ ਕਰਦਾ।
ਬਈ ਵਹਿਮ ਨੇ, ਜਦੋਂ ਸੰਜੋਗ ਭਿੜ ਗਏ ਫਿਰ ਪਤਾ ਵੀ ਨਹੀਂ ਲੱਗਣਾ ਹੈਗਾ।
ਮੈਂ ਤਾਂ ਕਰਾਉਂਦੀ ਨਹੀਂ।
ਆਹੋ, ਆਏ ਕਿ ਮੈਂ ਨਹੀਂ ਕਰਾਉਂਦੀ ਹੈ। ਜਦੋਂ ਤੇਰੇ ਸੰਜੋਗ ਹੋਏ ਤੈਨੇ ਕੁਝ ਨਹੀਂ ਬੋਲਣਾ, ਤੇਰਾ ਵਿਆਹ ਹੋ ਜਾਊਗਾ।
ਕਮੇਟੀ ਕਿਸੇ ਕਲਾਕਾਰ ਨਾਲ ਕਰਵਾਉਣਾ ਹੈ?
ਹਾਂ।
ਕਲਾਕਾਰ ਦੱਸ, ਆਪਾਂ ਕਰੀਏ ਗੱਲ, ਵਿਚੋਲੇ ਬਣੀ ਆਪਾਂ।
ਬਣ ਜਾਣੇ ਆ। ਨਾ ਦੱਸ ਤਾਂ ਸਹੀ ਨਾ, ਘਰੋਂ ਦਾ ਪਰਮਿਸ਼ਨ ਆਣਾ।
ਸ਼ਾਮ ਨਹੀਂ ਪਾਉਂਦੀ ਵਿਚੋਲਗਿਰੀ ਦੀ।
ਘਰੋਂ ਦਾ ਕਾਰੀ ਲਵ ਮੈਰਿਜ ਦੀ ਪਰਮਿਸ਼ਨ ਆ ਘਰੋਂ, ਕੀ ਕਹਿੰਦੇ ਵੀ ਕਰਵਾ ਲੈ ਹੈ?
ਹਾਂ, ਜੋ ਤੇਰਾ ਘਰੇ ਤੈਨੂੰ ਐ ਕਿਹਾ ਹੋਇਆ, ਜੋ ਤੇਰਾ ਦਿਲ ਕਰਦਾ ਉਹ ਕਰ।
ਠੀਕ ਹੈ।
ਹਾਂ।
ਵੀ ਐਸ਼ ਕਰ ਹੈ।
ਐਸ਼ ਕਰ।
ਸਾਡੇ ਵੱਲੋਂ ਖੁੱਲੀ ਛੁੱਟੀ ਹੈ।
ਛੁੱਟੀ ਹੈ।
ਸਾਡੀ ਕੁੜੀ ਮੁੰਡਿਆਂ ਵਰਗੀ ਹੈ।
ਕਰਵਾਉਂਦੀ ਨਹੀਂ?
ਖੁੱਲੀ ਛੁੱਟੀ ਆ।
ਕਰਵਾਉਂਦੀ ਕਿਆ ਪਿੰਡ ਦੀ ਛੜੀ ਭੂਆ ਵੱਜੀ।
ਸਾਡੀ ਕੁੜੀ ਕੁੜੀ ਨਹੀਂ, ਮੁੰਡਾ ਸਾਡਾ।
ਯਾਰ ਪਰ ਪਤਾ ਕੀ ਹੈਗਾ ਹਨਾ, ਜਿਹੜਾ ਬੰਦਾ ਇਹ ਸੋਚ ਲੇ ਵੀ ਅਸੀਂ ਵਿਆਹ ਨਹੀਂ ਕਰਾਉਣਾ, ਉਹਦਾ ਛੇਤੀ ਵਿਆਹ ਹੁੰਦਾ ਹੁੰਦਾ।
ਉਹਦਾ ਹੋ ਜਾਂਦਾ। ਚੱਲ ਮੈਂ ਸੋਚ ਲਿਆ ਵੀ ਮੈਂ ਕਰਾਉਣਾ, ਹੁਣ ਮੇਰਾ ਹੁੰਦਾ ਨਹੀਂ।
ਨਾ, ਐ ਨਹੀਂ ਕਹਿੰਦੀ ਵੀ ਉਹਦਾ ਹਨਾ ਵਿਆਹ ਛੇਤੀ ਹੁੰਦਾ ਹੁੰਦਾ, ਜਿਹੜਾ ਬੰਦਾ ਐ ਕਹੀ ਜਾਵੇ ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ, ਮੈਂ ਨਹੀਂ।
ਬਈ ਮੇਰੀ ਗੱਲ ਸੁਣ, ਜਦੋਂ ਆਪਾਂ ਹੁਣ ਆਪ ਕਰਕੇ ਖਾ ਰਹੇ, ਫਿਰ ਦੂਜੇ ਤੋਂ ਗਾਗ ਹੋਣਾ, ਪਹਿਲਾਂ ਮੈਨੂੰ ਐਂ
ਸਹੀ ਗੱਲ।
ਠੀਕ ਹੈ ਨਾ, ਉਹਦਾ ਕਰਵਾਉਣ ਜ਼ਿੰਦਗੀ ਅੱਗੇ ਤੋਰਨੀ ਹੈ, ਕਰਵਾਉਣਾ ਤਾਂ ਹੋਊਗਾ ਹੀ।
ਮੈਂ ਨਹੀਂ ਤੋਰਨੀ, ਬਸ ਮੇਰੀ ਇੱਥੇ ਹੀ ਠੀਕ ਆ।
ਠੀਕ।
ਇਹ ਤਾਂ ਕਹਿੰਦੀ ਅਸੀਂ ਤਾਂ ਰਟੋਲਾ ਜੀ ਧੱਕੇ ਖਾਣੇ ਆ।
ਮੇਨਟੇਨ ਰੱਖਣੀ ਹੈ।
ਹੁਣ ਮੇਰੀ ਗੱਲ ਸੁਣ, ਅੱਜ ਮੈਂ ਇੱਥੇ ਬੈਠੀ ਆ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਤੂੰ ਮੇਰੇ ਕਦੇ ਫੋਨ ਤੇ ਦੇਖਿਆ ਵੀ ਮੈਂ ਕਿਸੇ ਨਾਲ ਗੱਲ ਕਰ ਰਹੀ ਆ ਜਾਂ ਮੈਨੂੰ ਕਿਸੇ ਦਾ ਫੋਨ ਆ ਗਿਆ ਵੀ ਕਿੱਥੇ ਆ, ਕਿਵੇਂ ਆ?
ਕਦੇ ਕਦਾਈ ਆਉਂਦਾ ਉਹਦਾ ਪਾਰਸਲ ਵਾਲੇ ਦਾ ਵੀ ਕੀ ਮੰਗਵਾਇਆ।
ਪਾਰਸਲ ਵਾਲੇ ਦਾ ਵੀ, ਹਾਂ ਵੀ ਫਿਰ ਪਾਰਸਲ ਫੜ ਲਓ ਹਨਾ।
ਠੀਕ ਹੈ।
ਉਹ ਮੈਂ ਘਰੇ ਗਏ ਨੇ, ਪਾਰਸਲ ਫੜ ਲਓ। ਨਹੀਂ, ਮੈਨੂੰ ਕਦੇ ਕਿਸੇ ਦਾ ਫੋਨ ਆਇਆ ਵੀ ਕਿੱਥੇ ਆ, ਕਿਵੇਂ ਆ, ਤੂੰ ਕਿਉਂ ਗਈ ਆ, ਦੱਸ ਕੇ ਨਹੀਂ ਗਈ। ਬਈ ਜੇ ਕਿਸੇ ਨਾਲ ਵਿਆਹ ਕਰਾ ਲਿਆ ਜਾਂ ਕਿਸੇ ਨਾਲ ਫਸ ਫੁਸ ਗਏ ਹੈ, ਫਿਰ ਅਗਲਾ ਕਹੂਗਾ ਹਾਂ ਤੂੰ ਮੈਥੋਂ ਪੁੱਛ ਕੇ ਨਹੀਂ ਗਈ, ਜ਼ਰੂਰੀ ਆ।
ਬੰਦਿਸ਼ ਹੋ ਜੂਗੀ ਹੈ ਨਾ ਤੇਰੇ ਤੇ।
ਮੈਂ ਨਹੀਂ ਕਿਸੇ
ਹੋਰ।
ਇਹ ਐ ਕਹਿੰਦੀ ਆ ਵੀ ਹਨਾ ਫਿਰ ਮੇਰੇ ਗਲ 'ਚ ਰੱਸਾ ਪੈ ਜਾਊਗਾ। ਹੁਣ ਮੈਂ ਆਜ਼ਾਦ ਆ, ਹੁਣ ਮੈਂ ਆਜ਼ਾਦ ਹੋ ਕੇ ਫਿਰਨਾ ਚਾਹੁੰਦੀ ਆ ਵੀ ਮੈਨੂੰ ਕਿਸੇ ਦੀ ਟੈਨਸ਼ਨ ਨਹੀਂ। ਜਿਹੜਾ ਮਤਲਬ ਕਿ ਸਾਰਾ ਆਸਮਾਨ ਆ ਵੀ ਉਹ ਕੱਲਾ ਮੇਰਾ ਹੈਗਾ, ਫਿਰ ਦੋ ਜਣਿਆਂ 'ਚ ਵੰਡਿਆ ਜਾਊਗਾ ਉਹ।
ਮੇਰਾ ਪਤਾ ਮਤਾ ਕੀ ਆ ਵੀ ਮੇਰਾ ਇਹ ਹੁੰਦਾ ਵੀ ਜੋ ਮੈਂ ਕਹਾਂ ਬਸ ਵੀ ਉਹ ਹੋਵੇ।
ਠੀਕ ਹੈ, ਵੀ ਕੋਈ ਰੋਕ ਟੋਕ ਨਾ ਹੋਵੇ।
ਨਹੀਂ ਵੀ ਅਸੀਂ ਕਿਸੇ ਦੀ ਸੁਣਨੀ ਨਹੀਂ ਹੈਗੀ, ਅਸੀਂ ਸੁਣਾਉਣ ਵਾਲੇ ਆ।
ਚਾਹੇ ਰੋਕ ਟੋਕ ਹੋਵੇ, ਘਰਦਿਆਂ ਦੀ ਹੋਵੇ, ਇੰਨਾ ਵੀ ਨਾ ਹੋਵੇ ਵੀ ਐ ਥੋੜੀ ਆ ਵੀ ਹਾਂ ਵੀ ਅਗਲਾ ਬਿਨਾਂ ਮਤਲਬ ਤੋਂ ਹੀ ਰੋਕੀ ਜਾਵੇ।
ਹਾਂ।
ਠੀਕ ਹੈ, ਵੀ ਬੰਦਿਸ਼ ਤਾਂ ਹੋਣੀ ਚਾਹੀਦੀ ਹੈ, ਵੀ ਜ਼ਿਆਦਾ ਨਹੀਂ ਹੋਣੀ ਚਾਹੀਦੀ।
ਕਿਉਂ ਜਦੋਂ ਅਸੀਂ ਕਮਾਉਂਦੇ ਆ ਕਿਵੇਂ ਅਗਲਾ ਕੈਦ ਕਰ ਲੂਗਾ?
ਤੂੰ ਤਾਂ ਹੋ ਰਹੀ ਹੈ, ਤੂੰ ਨਾ ਬੋਲ।
ਤਾਂ ਹੀ ਤਾਂ ਮੈਂ ਵਿੱਚ ਦੀ ਬਰੱਕ ਲੱਗ ਗਈ ਸੀ ਮੇਰੇ।
ਜੱਸੇ, ਮਿਸ you.
ਓਏ, ਉਹ ਸੱਚੀ ਗੱਲ ਆ ਨਾ, ਜਦੋਂ ਜੱਸਾ ਹੁੰਦਾ ਨਹੀਂ ਹੈਗਾ ਸੀਨ ਫਟਾਫਟ ਨਿਕਲ ਜਾਂਦੇ, ਜਦੋਂ ਉਹ ਹੁੰਦਾ ਨਾ ਫਿਰ ਹੋਲ ਜਾ ਹੀ ਰੱਖਦਾ, ਇੱਧਰ ਆ ਜਾਓ, ਇੱਧਰ ਆ ਜਾਓ, ਜੀ ਵੀ ਲੱਗਦਾ ਉਹਦੇ। ਅਰ ਨਾ ਹਨਾ ਹੁਣ ਦੇਖ ਲਓ ਉਹਨਾਂ ਦਾ ਘਰ ਸੁੰਨਾ, ਜੱਸੇ ਕਾ ਘਰ ਸੁੰਨਾ ਸੁੰਨਾ ਪਿਆ।
ਮੇਰਾ ਤਾਂ ਉਹਦੇ ਬਿਨਾਂ ਸੀਨ ਹੀ ਨਹੀਂ ਬਣਦਾ।
ਹਨਾ, ਉਸੇ ਨਾਲੇ ਬਣਦਾ ਤੇਰਾ ਵੀ।
ਜੀ ਨਹੀਂ ਲੱਗਦਾ ਉਹਦੇ ਬਿਨਾਂ ਆ ਕੇ।
ਉਹ ਮੇਰੇ ਵਰਗਾ ਵਿਚਾਰਾ, ਭੋਲਾ ਪੰਛੀ।
ਹੋਰ ਰੋਸਟ ਕਰਵਾਊਗਾ ਉਹ।
ਛੇਤੀ ਕਰਾਊਗਾ, ਦੇਖੀ ਤੂੰ, ਮੇਰੇ ਉਹ ਹਾਰ ਪਵਾਊਗਾ।
ਮੇਰਾ ਹੱਥ ਦੁਖਣ ਲੱਗ ਗਿਆ, ਹੱਥ ਦੁਖਣ ਲੱਗ
ਇੱਕ ਤਾਂ ਉਹ ਨੀ ਹੁੰਦਾ ਜਿਹੜਾ ਚੱਪਲਾਂ ਜਿਹੇ ਨਾਲ ਕੁੱਟਦਾ ਹੁੰਦਾ ਆ, ਕਿਹੜਾ ਹੁੰਦਾ ਉਹ ਗੰਦੀਆਂ ਗੰਦੀਆਂ ਜਿਹੀਆਂ ਗਾਲਾਂ
ਹਮ ਹਮ
ਚੱਲ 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 ਚੱਲ।
ਕੱਢਦਾ।
ਹਾਂ ਹਾਂ, ਠੀਕ ਹੈ, ਰੋਸਟ ਕਰਵਾਊਗਾ ਹਨਾ ਰੱਜ ਕੇ।
ਖਰਚ ਚੱਲਦੀ 2 ਮਿੰਟ
ਨਾ ਮਿੱਤੀ
ਜਵਾਬ ਦੇ ਦਾਂ।
ਚੱਲ ਕੋਈ
ਪੜ੍ਹੀ ਕਿੰਨੇ ਤੱਕ ਆ ਤੂੰ ਮਿੱਤੀ?
ਮੈਂ ਅਨਪੜ੍ਹ ਆ ਯਾਰ, ਅਨਪੜ੍ਹ ਆ,
ਨਾ ਫੇਰ ਵੀ ਜ਼ਿੰਦਗੀ ਚ ਜਮੀ ਇੱਲ ਤੋਂ ਕੁੱਕੜ ਵੀ ਨਹੀਂ ਆਉਂਦਾ।
ਮੈਨੂੰ ਤਾਂ ਊੜਾ ਨਹੀਂ ਪਾਉਣਾ ਆਉਂਦਾ।
ਆਹੋ। ਨਾ ਸਹੀ ਸੀ ਦੱਸ।
ਤੇ ਮੈਂ ਅਨਪੜ੍ਹ ਆ ਜਾਂ ਪੜ੍ਹੀ ਲਿਖੀ ਆ?
ਨਾ ਫੇਰ ਵੀ ਉਹ ਕਿੰਨਾ ਕੁ ਪੜ੍ਹੀ ਆ?
ਮੈਂ ਕੀ ਕਿੱਥੋਂ ਤੱਕ
ਨਾ ਪੜੀ ਤੂੰ ਇੰਨੇ ਪੁੱਛਦੀ ਮੈਨੂੰ।
ਇਹਨੂੰ ਕੀ ਪਤਾ।
ਅਨਪੜ੍ਹ ਆ ਮੈਂ ਤਾਂ ਬਈ, ਮੈਨੂੰ ਦੱਸਦੇ ਨਹੀਂ ਹੁੰਦੇ
ਨਾ ਫੇਰ ਵੀ, ਨਾ ਫੇਰ ਵੀ
ਆ ਮੇਰਾ ਫੋਨ ਫੜਾਈ, ਤੇਰੇ ਕੋਲ ਪਿਆ।
ਕਿਸੇ ਨੂੰ।
ਦੱਸਦੇ ਨਹੀਂ ਹੁੰਦੇ ਕਿਸੇ ਨੂੰ। ਠੀਕ ਹੈ, ਤੂੰ ਕਿੰਨੀ ਪੜ੍ਹੀ ਹੋਈ ਹੈ?
ਨਾ ਦੱਸਦੇ ਨਹੀਂ ਹੁੰਦੇ, ਅਗਲਾ ਕਹਿ ਦੇ।
ਮੈਂ ਤਾਂ ਬਈ ਜਮਾ ਹੀ ਨਹੀਂ ਪੜੀ ਹੋਈ ਹੈ, ਤਾਂ ਹਜੇ ਮਾੜੀ ਮੋਟੀ ਪੜੀ ਵੀ ਹੋਈ ਹੈ। ਮੈਂ ਤਾਂ
ਨਾ ਫੇਰ ਕੀ ਪਤਾ, ਮੈਂ ਬਲੌਗ ਦੇਖ ਕੇ ਰਿਸ਼ਤਾ ਜਿਵੇਂ ਮਿੱਤੀ ਤਾਂ ਪੁੱਛ ਰਿਹਾ ਮੈਂ ਤਾਂ।
ਮੈਂ ਤਾਂ ਹੀ ਤਾਂ ਕਹਿ ਰਹੀ ਹਾਂ, ਅਗਲਾ ਕਹੂਗਾ ਵੀ ਰਿਸ਼ਤਾ ਕਰ ਦੋ।
ਠੀਕ ਹੈ, ਠੀਕ ਹੈ।
ਨਾ ਮੈਂ ਤਾਂ ਦੱਸਦੀ ਨਹੀਂ। ਆਈ ਮੇਰੇ ਟੈਟੂ ਦਿਖਾ। ਮੈਂ ਇੱਕ ਟੈਟੂ, ਦੋ ਟੈਟੂ, ਤਿੰਨ ਟੈਟੂ, ਚਾਰ ਟੈਟੂ।
ਚੱਕ ਟੈਟੂ ਵਾਲੀ ਕੁੜੀ ਹੈ ਬਈ।
ਬਸ ਹੁਣ ਇਹ ਕੁੜੀ ਟੈਟੂ ਵਾਲੀ ਵੱਜਣ ਲੱਗ ਗਈ, ਤਾਂ ਕਰਕੇ ਰਿਸ਼ਤਾ ਬਈ ਜਿਹੜੇ ਨੇ ਲੈ ਕੇ ਆਉਣ।
ਠੀਕ ਹੈ।
ਨਾ ਇਹ ਸਾਰੇ ਮੈਂ ਰਿਮੂਵ ਕਰਾਉਂਗੀ ਹੁਣ।
ਕਿਉਂ ਮਰਬੂ ਕਿਉਂ ਕਰਵਾਣੇ ਨੇ?
ਇਹ ਵਿਆਹ ਤੋਂ ਪਹਿਲਾਂ ਰਿਮੂਵ ਕਰਾਊਗੀ ਸਾਰੇ।
ਸਿਰਫ ਇੱਕ ਸ਼ੂਟ ਦੀ ਗੱਲ ਕਰ ਲਈ।
ਲੈ ਕਹਿੰਦੀ ਵਿਆਹ ਤੋਂ ਪਹਿਲਾਂ, ਵਿਆਹ ਤੋਂ ਪਹਿਲਾਂ ਨਹੀਂ ਕਰਾਉਂਦੀ ਹੈਗੀ।
ਹਾਂ ਫਿਰ ਇਹਨੇ ਤਾਂ ਹੀ ਕਿਹਾ।
ਮੈਨੂੰ ਸ਼ੂਟ ਚ ਔਖਾ ਹੁੰਦਾ, ਜਦੋਂ ਮੈਂ ਵੱਡੀਆਂ ਫਿਲਮਾਂ 'ਚ ਜਾਂਦੀ ਆ ਨਾ, ਸਾਰੇ ਕਵਰ ਕਰਨੇ ਪੈਂਦੇ ਨੇ ਫਿਰ।
ਠੀਕ ਹੈ, ਠੀਕ ਹੈ। ਨਾ ਪਵਾਏ ਕਿਉਂ ਸੀ ਇਹ? ਵੈਸੇ ਹੀ ਪਹਿਲਾਂ ਸ਼ੌਂਕ ਸ਼ੌਂਕ ਚ।
ਪਹਿਲਾਂ ਸ਼ੌਂਕ ਸੀ ਆ ਤਾਂ ਮੈंने ਹੁਣੀ ਪਵਾਇਆ, ਸਾਲ ਵੀ ਨਹੀਂ ਹੋਇਆ ਹੋਣਾ ਇਹਨੂੰ ਤਾਂ।
ਠੀਕ ਠੀਕ ਹੈ, ਠੀਕ ਹੈ,
ਆਹ ਪਹਿਲਾਂ ਦੇ ਨੇਗੇ ਇਹ ਤਾਂ। ਹੁਣ ਮੈਂ ਆਪ ਮੈਂ ਰੱਖ ਲਾਂ, ਆ ਮੈਨੂੰ ਕਰਾਉਣੇ ਪੈਣਗੇ।
ਠੀਕ
ਜੇ ਆਹ ਕਰਾ ਤੇ ਲੋਕ ਦੇਖੇ ਐ ਕਹਿਣਗੇ ਵੀ ਆਪਦੇ ਮਾਂ-ਬਾਪ ਨਾਲੋਂ ਅੱਡ ਹੋ ਗਈ ਵੀ ਤਾਂ ਕਰਾ ਤੇ।
ਠੀਕ
ਲੋਕ ਤਾਂ ਬਾਹਲੇ
ਭੈੜੇ ਨੇ।
ਹਾਂ।
ਬਸ ਠੀਕ ਹੈ।
ਹਾਂ, ਮੇਰੇ ਜਜ਼ਬਾਤਾਂ ਨੂੰ ਤੂੰ ਸਮਝ ਗਿਆ।
ਮੈਂ ਸਮਝ ਗਿਆ ਤੇਰੇ ਜਜ਼ਬਾਤਾਂ ਨੂੰ।
ਆ ਵੀ ਮੈਨੂੰ ਕਰਵਾਉਣਾ ਪਊਗਾ।
ਠੀਕ ਹੈ।
ਆ ਮੇਰੇ ਭਰਾ ਦਾ ਨਾਂ ਹੈ।
ਜਸਕਰਨ।
ਆ ਮੇਰੀ ਭੈਣ ਦਾ ਨਾਮ।
ਹਰਪ੍ਰੀਤ।
ਹਰਜੀਤ।
ਹਰਜੀਤ ਇੱਥੋਂ ਦਿਖਾ।
ਆ ਮੇਰੇ ਡੈਡੀ ਦਾ ਨਾਮ ਹੈ।
ਠੀਕ ਹੈ।
ਆ ਮੇਰੀ ਮੰਮੀ ਦਾ ਨਾਮ ਹੈ।
ਠੀਕ ਹੈ।
ਆ ਮੇਰੀ ਸਹੇਲੀ ਦਾ ਨਾਮ ਹੈ।
ਠੀਕ ਹੈ, ਸਿੰਮੂ।
ਸਿੰਮੂ।
ਠੀਕ ਹੈ, ਆਪਦਾ ਨਾਮ ਕਿਤੇ ਪਵਾਈ ਨਹੀਂ ਦੇਣੇ।
ਆਪਦਾ ਨਾਮ ਮੇਰੇ ਦਿਲ 'ਚ।
ਆਏ ਤੇ ਤਾਂ ਮਿੱਤੀ ਦਿਲ ਵੀ ਕੁਆਂਟਲ ਦਾ ਹੋਣਾ।
ਐਨਾ ਕੁ ਦਿਲ ਹੁੰਦਾ ਕਹਿੰਦੇ।
ਜਿੰਨਾ ਕਾ ਆਪਣੇ ਹੱਥ ਦੀ ਮੁੱਠੀ ਹੁੰਦੀ ਆ ਹਨਾ, ਉਹਨਾਂ ਕੁ ਦਿਲ ਹੁੰਦਾ।
ਵੀ ਜਿਹੜੇ ਬੰਦੇ ਦੀ ਜਿੰਨੀ ਕੁ ਮੁੱਠੀ ਆ ਓਡਾ ਦਿਲ ਹੋਊਗਾ ਉਹਦਾ।
ਹਾਂ।
ਠੀਕ ਹੈ।
ਸੁਣਿਆ, ਪਤਾ ਨਹੀਂ।
ਪਤਾ ਨਹੀਂ, ਅਸੀਂ ਡਾਕਟਰੀ ਨਹੀਂ ਕੀਤੀ, ਸਾਇੰਸ ਅਸੀਂ ਘੱਟ ਪੜ੍ਹੇ ਹੋਏ ਆ।
ਪੜ੍ਹੇ ਨਹੀਂ ਹੋਏ ਹੈ। ਮੀਤੀ ਬੜੀ ਹੋ ਗਈ।
ਸਾਇੰਸ ਦਾ ਪਤਾ ਸਾਨੂੰ ਅਸੀਂ, ਪਰ ਪੜ੍ਹੇ ਨਹੀਂ ਹੋਏ।
ਮੀਤੀ ਦਾ ਲਗਾਅ ਹੋਣਾ ਸਾਇੰਸ ਨਾਲ, ਕਿਆ ਮੀਤੀ?
ਹਿਸਟਰੀ ਨਾਲ।
ਹਿਸਟਰੀ ਨਾਲ, ਇਤਿਹਾਸ ਇਹਦਾ ਜੰਗਾਂ ਯਾਦ ਕਰਦੀ ਸੀ, ਬਾਬਰ ਹੋਰਾਂ ਨਾਲ ਰਹੀ ਹੈ ਇਹ।
ਇਹ ਤਾਂ ਕਹਿੰਦੀ ਮੈਂ ਪੜ੍ਹੀ ਨਹੀਂ ਹੋਈ।
ਸੀਗਾ, ਚੱਲ ਚੰਗਾ।
ਨਾ ਬਈ ਐ ਫਿਰ।
ਪੜ੍ਹੀ ਹੋਈ ਹੈ, ਪੜ੍ਹੀ ਹੋਈ ਹੈ, ਦੱਸਣਾ ਨਹੀਂ, ਠੀਕ ਹੈ।
ਦੱਸਣਾ ਨਹੀਂ ਕਿਸੇ, ਅਸੀਂ ਘੱਟ ਪੜ੍ਹੇ।
ਪਰਸਨਲ ਚੀਜ਼ ਆ ਗਈ ਉਹ।
ਇੱਕ ਨਾ ਹਿਸਟਰੀ 'ਚ ਹੁੰਦਾ ਸੀਗਾ, ਮੈਨੂੰ ਉਹ ਵਧੀਆ ਲੱਗਦਾ ਹੁੰਦਾ ਸੀ, ਊਠ ਦੇ ਪੈਰਾਂ ਦੇ ਨੀਚੇ ਪਤਾ ਨਹੀਂ ਕੀ ਹੁੰਦਾ ਸੀਗਾ, ਬਹੁਤ ਸੋਹਣੀ ਹੁੰਦੀ ਸੀ ਉਹ ਹਿਸਟਰੀ। ਮੈਨੂੰ ਯਾਰ ਵੀ ਹਿਸਟਰੀ ਬਹੁਤ ਵਧੀਆ ਲੱਗਦੀ ਸੀ, ਵੀ ਜਾਣਨਾ ਕਿਸੇ ਬਾਰੇ ਚੀਜ਼।
ਠੀਕ ਹੈ, ਠੀਕ ਹੈ, ਅਲਤੂਤ ਮਸ਼ਹੂਰਾਂ ਨਾਲ।
ਹਾਂ।
ਨਾ ਦੱਸ ਮੀਤੀ।
ਹਾਂ।
ਵੀ ਜਦੋਂ ਤੂੰ ਇੱਧਰ ਕੰਮ ਮਤਲਬ ਆ ਇੱਧਰ ਆਈਆਂ ਵਰਕ 'ਚ, ਥੀਏਟਰ ਵਾਲੇ 'ਚ, ਵੀ ਕੀ ਚੇਂਜ ਆਇਆ ਤੇਰੀ ਜ਼ਿੰਦਗੀ 'ਚ ਹੁਣ ਤੱਕ?
ਬਾਹਲੀ ਚੇਂਜ ਆ ਗਏ। ਘੁੰਮ ਫਿਰ ਕੇ ਲੋਕਾਂ ਦਾ ਪਤਾ ਲੱਗ ਗਿਆ।
ਫੇਰ ਵੀ?
ਜ਼ਿੰਦਗੀ ਦਾ ਪਤਾ ਲੱਗ ਗਿਆ।
ਵੀ ਲੋਕ ਦਮੂਹੇ ਨੇ।
ਬਹੁ।
ਦੋ ਮੂੰਹੇ ਤਾਂ ਤੂੰ ਘੱਟ ਬਾਹਲਾ ਘੱਟ।
ਦੋ ਮੂੰਹੇ ਤਾਂ ਤੂੰ ਘੱਟ ਕਹਿਤਾ। ਆਰੀ ਦੇ ਇੱਕ ਪਾਸੇ ਦੰਦੇ ਨੇ, ਲੋਕਾਂ ਦੇ ਦੋ ਦੋ ਪਾਸੇ ਨੇ, ਤੈਨੂੰ ਐ ਪਤਾ?
ਲੋਕਾਂ ਦੇ ਤਾਂ ਚਾਰੇ ਇੱਧਰ ਵੀ, ਉੱਧਰ ਵੀ, ਐ ਵੀ।
ਚਾਰੇ ਪਾਸੇ ਦੰਦੇ ਨੇ ਹੁਣ।
ਜਿਵੇਂ ਉਹ ਨਹੀਂ ਹੁੰਦੀ ਉਹ
ਏਅਰ ਹੋਸਟਲ ਵਾਲੀ ਨਹੀਂ ਕਹਿੰਦੇ, ਦੋ ਆਗੇ, ਦੋ ਪਿੱਛੇ, ਦੋ ਦਾਏਂ,
ਦੋ ਬਾਏਂ।
ਆਏ ਜਿਵੇਂ ਉਹ ਹਨਾ, ਉਹ ਮਿੱਟੀ ਉਹ ਹੁੰਦੀ ਹੈ ਹਨਾ, ਉਹ ਬਾਲ ਜੀ, ਉਹ ਕੰਡਿਆਂ ਜਿਹੀ ਵਾਲੀ ਹਨਾ, ਉਹ ਟਾਈਪ ਹੈ, ਉਹ ਪਲਾਸਟਿਕ ਦੀ ਨਹੀਂ ਹੁੰਦੀ।
ਅੱਜ ਕੱਲ ਕਿਸੇ ਕੋਲੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ।
ਕਿਸੇ ਨਾਲ ਦੁੱਖ
ਲੱਭ ਕੋਲ ਤੇ ਜਮਾ ਨਾ ਕਰੇ।
ਹਾਂ।
ਮੈਂ ਇਹਦੀ ਹਰ ਇੱਕ ਗੱਲਾਂ ਹਰੇਕ ਨੂੰ ਦੱਸ ਦਿੰਦੀ, ਹਰੇਕ ਨੂੰ।
ਠੀਕ ਹੈ, ਪਚਦੀ ਨਹੀਂ ਤੇਰੇ।
ਲਾਭੋ ਵਰਗਾ ਬੰਦਾ ਵੀ ਨਹੀਂ ਹੈਗਾ ਕੋਈ।
ਠੀਕ ਹੈ, ਠੀਕ ਹੈ। ਨਾ ਫੇਰ ਵੀ ਹਨਾ ਹੁਣ ਤਾਂ ਉਹਦਾ ਮਜ਼ਾਕ ਆਪਣਾ।
ਹੱਸਦੀ ਆ ਮੈਂ ਤਾਂ।
ਜਿੰਨੀਆਂ ਗੱਲਾਂ ਜਿੰਨੀਆਂ ਹਨਾ, ਜਿੰਨੀਆਂ ਮੈਂ ਇਹਦੀਆਂ ਗੱਲਾਂ ਲੋਕਾਂ ਨੂੰ ਦੱਸੀਆਂ ਨੇ, ਉਨੀਆਂ ਕਿਸੇ ਦੇ ਦੱਸੀਆਂ ਨਹੀਂ।
ਹਾਰਟ ਹੈ ਇਹਨਾਂ ਦਾ।
ਠੀਕ।
ਚੱਲ ਅੱਗੇ ਤਾਂ ਤੈਨੂੰ ਕੋਈ ਗੱਲ
ਤੂੰ ਆਪ ਹੀ ਕਹੇ ਗੱਲ ਗਾਹਾਂ ਦੱਸ ਦਿੰਦੀ ਆ।
ਹਾਂ, ਇਹ ਤਾਂ ਮੈਂ ਮਜ਼ਾਕ ਕਰਿਆ।
ਠੀਕ ਹੈ।
ਨਾ, ਇਹਦੇ ਨਾਲ ਤਾਂ ਮੇਰਾ ਭੈਣ ਵਾਲਾ ਪਿਆਰ ਆ।
ਉਹ ਵੀ ਲੱਗਦੀ ਹੋ ਤੁਸੀਂ ਦੋਏ, ਕੋਈਆਂ ਤਾਂ ਹੈਗੀਆਂ।
ਮੈਂ ਇੱਕ ਟਾਈਮ ਘਰੇ ਨਹੀਂ ਕਿਸੇ ਨਾਲ ਗੱਲ ਸ਼ੇਅਰ ਕਰਦੀ ਜਿੰਨੀ ਮੈਂ ਇਹਦੇ ਨਾਲ ਕਰਦੀ ਆ।
ਠੀਕ ਹੈ, ਵਧੀਆ। ਨਾਲੇ ਪਿੰਡ ਵੀ ਤੁਹਾਡੇ ਲਵੇ ਲਵੇ ਨੇ ਹਨਾ?
ਲਵੇ ਨੇ।
ਜਾ ਵੀ ਆਉਂਦੇ ਹੋਣੇ ਹੁਣ ਤਾਂ ਤੂੰ।
ਮੈਂ ਵੀ ਚੀਮੇ ਵਿਆਹ ਕਰਾਉਂਗੀ ਹੁਣ, ਕਹਿੰਦੇ ਤੂੰ ਤਾਂ ਕਹਿੰਦੇ ਮੈਂ ਵਿਆਹ।
ਐਵੇਂ ਬਦਲ ਜਾਂਦੀ ਆ ਵਿਆਹ ਵਾਲੀ ਗੱਲ ਤੇ।
ਨਾ, ਉਹੀ ਹੱਸਦੀ ਆ ਬਈ ਮੈਂ ਤਾਂ।
ਇਹਨੂੰ ਹੁਣ ਵਿਆਹ ਰਿਹਾ ਹੈਗਾ,
ਪਿੰਡ 'ਚ ਖੌਰੂ ਪਾ ਲੂਗੇ ਅੱਜ।
ਹਾਂ, ਅੱਛਾ, ਅੱਜ ਸਵੇਰੀ ਗੱਲ ਚੱਲ ਰਹੀ ਸੀ।
ਹੈ ਮਹਾ
ਮੈਂ ਪਿੰਡ 'ਚ ਖੌਰੂ ਪਾ ਦੂ ਅੱਜ ਇਹ ਵੀ ਮੀਤੀ ਨੇ।
ਜਿਹੜੇ ਬਲੌਗ ਦੇਖਦੇ ਨੇ ਉਹ ਆਪ ਹੀ ਦੇਖ ਲੈਣਗੇ ਵੀ ਮਿੱਤੀ ਪਿੰਡ 'ਚ ਵਿਆਹ ਕਰਾਉਣ ਨੂੰ ਕਹਿੰਦੇ, ਮਤਲਬ ਕਿ ਚੀਮੇ ਵਿਆਹ ਕਰਾਉਣ ਨੂੰ ਕਹਿੰਦੀ ਹੈ।
ਇਹ ਮੈਂ ਤਾਂ ਕਹਿ ਰਹੀ ਹਾਂ ਵੀ ਉੱਥੇ ਮੇਲਾ ਲੱਗਦਾ ਹੁੰਦਾ। ਨਾ ਕਰਾਉਂਦੀ ਨਹੀਂ ਯਾਰ, ਫਿਰ ਮੇਲੇ ਵਾਲੇ ਦਿਨ ਰਿਸ਼ਤੇਦਾਰ ਆ ਜਾ ਕਰਨਗੇ।
ਵਾਲੇ ਰਿਸ਼ਤੇਦਾਰ
ਮੇਲੇ ਵਿੱਚ ਹੀ ਵਿਆਹ ਕਰਾਉਣ ਨੂੰ ਫਿਰਦੀ ਹੈ।
ਹੋਰ ਨਹੀਂ ਪਿੰਡੋਂ ਜਾਣਾ ਪੈਂਦਾ, ਨਹੀਂ ਉੱਥੇ ਪਿੰਡ 'ਚ ਹੀ ਹੋ ਜਾਊਗਾ ਮੇਲੇ ਕਰਕੇ।
ਅਸੀਂ ਇਹਨਾਂ ਦੇ ਪਿੰਡ ਟਰਾਲੀ ਤੇ ਮੇਲੇ ਤੇ ਜਾਂਦੇ ਹੁੰਦੇ ਬਈ।
ਬਚਪਨ 'ਚ ਹੈ।
ਹੁਣ ਵੀ
ਸਾਡੇ ਪਿੰਡ ਮੈਂ ਹੈ ਨਾ, ਮਤਲਬ ਕਿ ਲੋਕ ਸਾਡੇ ਪਿੰਡ ਮੇਲਾ ਦੇਖਣ ਆਉਂਦੇ, ਮੈਨੂੰ ਉਹਦੇ ਮੈਨੂੰ ਛੁੱਟੀ ਨਹੀਂ ਹੁੰਦੀ।
ਉਦਣੇ ਤੂੰ
ਐਤਕੀ ਤਾਂ ਬਈ ਕਰਾਂਗੇ, ਐਤਕੀ ਤਾਂ ਮੇਲਾ ਦੇਖਾਂਗੇ ਬਈ।
ਜਿਵੇਂ ਉਹ ਹੁੰਦਾ ਸੀ ਹਨਾ ਮੀਤੀ ਛੋਟੇ ਹੁੰਦੇ।
ਜੇ ਥੀਏਟਰ ਜੰਕਸ਼ਨ ਦਾ ਸ਼ੂਟ ਹੋਇਆ ਤਾਂ ਵੀ ਛੁੱਟੀ ਕਰਾਂਗੇ ਬਈ। ਹਾਂ,
ਹਾਂ, ਤੇ ਉਹ ਤਾਂ ਹੈਗਾ
ਕਦੋਂ ਆ ਮੇਲਾ?
ਖੜੇ ਮੈਂ ਹੁਣੀ ਦੱਸਦੀ ਆਂ ਵੀ
15, 16, 17 ਦਾ।
ਫਰਵਰੀ ਦਾ?
ਹਾਂ ਵੀ ਦਿਨ ਕੀ ਆ।
ਜਾਂ ਮਾਰਚ ਦਾ,
ਮਾਰਚ ਦਾ?
ਉਹ
ਮਾਰਚ ਦਾ।
ਹੋਲੀ ਵੇਲੇ ਹੁੰਦਾ ਹੈ।
ਹੁੰਦਾ ਹੈਗਾ ਸੋਮਵਾਰ, ਐਤਵਾਰ, ਸ਼ਨੀਵਾਰ।
ਹਾਂ, ਹੋਲੀ ਵੇਲੇ ਹੁੰਦਾ।
ਸੋਮਵਾਰ, ਐਤਵਾਰ, ਸ਼ਨੀਵਾਰ।
ਤੈਨੂੰ
ਫਰਵਰੀ ਚ।
ਉਹ ਮਾਰਚ ਚ ਆ।
ਹੋਰ ਮਾਰਚ ਕਹਾਂ।
ਮਾਰਚ ਆ ਸੀਗਾ, ਆ ਸੀਗੀ 15 ਦਾ ਐਤਵਾਰ ਆ, 16 ਦਾ ਨਹੀਂ ਸ਼ਨੀਵਾਰ ਆ, ਐਤਵਾਰ।
ਇਹ 16, 17, 18 ਨਹੀਂ ਹੁੰਦਾ।
ਨਹੀਂ, 15, 16, 17 ਹੁੰਦਾ ਨਹੀਂ ਹੈ।
ਬਸ ਫਿਰ ਥੀਏਟਰ ਜੰਕਸ਼ਨ ਦਾ ਸ਼ੂਟ ਨਹੀਂ ਹੈਗਾ।
ਹੈ ਨਹੀਂ, ਬਚ ਗਏ।
ਹੈ ਨੀਗਾ।
ਤੁਮ ਪਈ।
ਅਸੀਂ ਡੇਟਾ ਉਹ ਕਰ ਲਈ।
ਨਜ਼ਾਰੇ ਲੋ।
14 ਤਰੀਕ ਦੀ ਹੋਲੀ ਆ।
14 ਤਰੀਕ ਦੀ ਹੋਲੀ ਆ,
14 ਮਾਰਚ ਦੀ ਹੋਲੀ ਹੈ।
ਹਾਂ,
14 ਮਾਰਚ ਦੀ ਹੋਲੀ ਆ। 15 ਤਰੀਕ ਨੂੰ ਸਾਡੇ ਹਨਾ ਨਗਰ ਕੀਰਤਨ ਆ, ਪਹਿਲਾ ਦਿਨ ਹੈਗਾ।
ਠੀਕ ਹੈ।
16 ਤਰੀਕ ਨੂੰ ਸੈਕੰਡ ਦਿਨ ਆ, ਮਤਲਬ ਕਿ ਵਿਚਾਲੜਲਾ ਦਿਨ ਆ, ਤੇ 17 ਤਰੀਕ ਦਾ ਲਾਸਟਲਾ ਦਿਨ ਹੈਗਾ।
ਇਹ ਸ਼ਿਵਰਾਤਰੀ ਆਉਣ ਵਾਲੀ ਆ, ਖੜ ਜਾ।
ਉਹਦੇ ਸਭ ਤੋਂ ਜ਼ਿਆਦਾ ਇਕੱਠ ਹੁੰਦਾ, ਸਭ ਤੋਂ ਜ਼ਿਆਦਾ। ਇੱਕ ਗੱਲ ਹੋਰ ਹਨਾ, ਸਾਡੇ ਜਿਹੜੇ ਨਸ਼ਾ ਛਡਾਊ ਕੇਂਦਰ ਆ, ਉੱਥੇ ਕੜੀ ਚੌਲਾਂ ਦਾ ਲੰਗਰ ਲਾਇਆ ਜਾਂਦਾ।
ਲੈ।
ਮਾਤਾ ਸਤੀ।
8ਵੇਂ ਮਹੀਨੇ ਦੀ 9 ਤਰੀਕ ਦੀਆਂ ਰੱਖੜੀਆਂ।
ਗਾਹਾਂ ਵਗ ਗਿਆ ਸੀ
ਲੈ, ਰੱਖੜੀ ਇਹਨੂੰ ਆਇਆ ਵੀ ਉਹਦੀ ਪੈਸੇ ਬਣਨਗੇ।
14 ਤਰੀਕ ਦਾ ਮੇਰਾ ਜਨਮ ਦਿਨ ਆ।
ਲੱਡੂ ਮੋੜ ਬਈ ਮੇਰਾ ਤਾਂ।
14 ਅਗਸਤ ਦਾ ਜਨਮ ਦਿਨ ਹੈ ਤੇਰਾ, ਬਰਥਡੇ।
14 ਤਰੀਕ ਦਾ। ਹਾਂ,
ਮੇਰਾ 30 ਜੁਲਾਈ।
ਫਿਰ 15
ਠੀਕ ਹੈ।
ਲੱਡੂ ਮੜਾਉਣ ਦਾ ਦਿਨ।
ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਹੋਰ
ਤੇਰੇ ਕਰਕੇ ਹੀ ਹੋਇਆ ਯਾਰ, ਦੇਸ਼ ਉਹ ਨਹੀਂ ਹੁੰਦਾ ਸੀ।
ਹੈ। ਫਿਰ 16 ਤਰੀਕ ਨੂੰ ਜਨਮ ਅਸ਼ਟਮੀ ਆ ਯਾਰ। ਐਤਕੀ ਤਾਂ ਤਿੰਨ ਛੁੱਟੀਆਂ ਇਕੱਠੀਆਂ ਆ ਗਈਆਂ। 14 ਨੂੰ ਮੇਰਾ ਬਰਥਡੇ ਆ, ਉਦੋਂ ਹੀ ਛੁੱਟੀ ਹੋਊਗੀ ਫਿਰ ਤਾਂ ਸਰਕਾਰੀ ਛੁੱਟੀ ਹੁੰਦੀ ਆ।
ਆ ਆ
ਇਹਦੇ ਜਨਮ ਦਿਨ ਤੇ ਸਰਕਾਰੀ ਛੁੱਟੀ ਬਈ।
ਸਰਕਾਰ ਹੋਣੀ ਚਾਹੀਦੀ ਯਾਰ, ਮੈਂ ਹੋਈ ਆ।
ਜਿੱਦੇ ਜਿੱਦੇ ਹਾਂ ਜਿੱਦੇ ਦਾ ਜਨਮ ਦਿਨ, 16 ਨੂੰ ਵੀ
ਤੇ 15 ਤਰੀਕ ਨੂੰ ਫਿਰ ਸਰਕਾਰੀ ਛੁੱਟੀ ਆ,
ਠੀਕ ਹੈ।
ਛੁੱਟੀ ਆ, 16।
16 ਨੂੰ ਫਿਰ ਸਰਕਾਰੀ ਛੁੱਟੀ ਆ।
16 ਨੂੰ।
ਬਈ ਪਤਾ ਕੀ ਹੈ, ਜਿੱਦੇ ਇਹਦਾ ਜਨਮ ਹੋਇਆ ਤੀ ਮਿੱਤੀ ਦਾ ਹਨਾ, ਆਜ਼ਾਦ ਹੋਇਆ ਸੀਗਾ ਨਾਲੇ ਹਨਾ, ਸਾਰੇ ਪਿੰਡ ਨੇ ਖੁਸ਼ੀ ਮਨਾਤੀ ਤੀ ਵੀ ਹਨਾ ਮਿੱਤੀ ਹੋਈ ਆ ਮਿੱਤੀ ਹੋਈ।
ਉਹਦੇ ਪਾਕਿਸਤਾਨ ਆਜ਼ਾਦ ਹੋਇਆ।
ਪਾਕਿਸਤਾਨ ਚ ਮੱਥਾ ਤਾਂ ਨਹੀਂ ਟੇਕਦੇ ਨਹੀਂ ਆਉਂਦਾ।
ਹੋਰ ਪਾਕਿਸਤਾਨ।
ਪੁੱਛਣ ਵਾਲਾ ਪਾਕਿਸਤਾਨ ਜਾ ਕੇ ਵੀ ਮਿੱਤੀ ਦੇ
ਤੇ ਫਿਰ ਤੁਹਾਡੇ ਦਿਨ ਆ ਗਏ, ਅਕਤੂਬਰ ਚ ਕਰਵਾ ਚੌਥ ਹੈਗਾ,
ਆ ਫਿਰ ਤੁਸੀਂ ਆ ਵਿਆਹੇ ਵਰਿਆਂ ਦੇ ਆ ਗਏ।
ਦਿਨ ਆ ਗਏ। ਫੇਰ 20 ਤਰੀਕ ਦੀ ਦੀਪਾਵਲੀ ਆ।
20 ਨਵੰਬਰ ਦੀ
ਯਾਰ ਦੋ ਦੀਵਾਲੀਆਂ ਨੇ ਓਏ, 20, 21 ਦੀ।
ਇੱਕ ਆ ਫਿਰ ਇੱਕ ਛੋਟੀ ਇੱਕ ਵੱਡੀ ਕਹਾਣੀ ਹੋ ਗਈ ਇੱਕ ਅੱਜ।
ਕਹਾਣੀ ਇੱਕ ਕਹਾਣੀ ਆ, ਇੱਕ ਸੁਨੱਖੀ।
ਹਾਂ, ਵਰਤ ਆਉਂਦਾ।
ਐਤਕੀ ਦਾ ਮੇਰਾ ਜੱਸੇ ਨੇ ਵਰਤ ਖਰਾਬ ਕਰਤਾ ਤੀ।
ਕਿਉਂ?
ਹੋਰ ਉਹ ਖਾ ਗਿਆ ਸੀ ਕੇਲੇ, ਸਿਓ ਕੇਲੇ ਖਾ ਗਿਆ ਸੀਗਾ ਚੱਕ ਕੇ।
ਹੋਰ ਕੇਲੇ ਸੇਬ ਖਾ ਗਿਆ ਤੀ।
ਉਹ ਤਾਂ ਇੰਨਾ ਹੈ।
ਹੋਰ ਸੜੇ ਜਿਹੇ ਨੇ ਵਰਤ ਖਰਾਬ ਕਰਤਾ ਤੀ।
ਫਿਰ ਨਵਾਂ
ਪਤੀ ਹੈ, ਉਹ ਤਾਂ ਪੱਕੀ ਹੀ ਹੁੰਦਾ।
ਫਿਰ 1 ਜਨਵਰੀ ਆ ਗਈ,
ਆ ਗਈ। ਫਿਰ 2026 1 ਜਨਵਰੀ, 1 ਜਨਵਰੀ ਨੂੰ ਹੈਗਾ ਹੈਪੀ ਨਿਊ ਇਅਰ, ਸਰਕਾਰੀ ਛੁੱਟੀ ਆ ਬਈ।
ਦੇਖ, ਠੀਕ ਹੈ।
ਸਰਕਾਰੀ ਛੁੱਟੀ ਆ ਬਈ ਉਹਦੇ। ਚੱਕ ਟਿਕਟਾਂ।
ਖੜ ਜਾ।
ਫੜਦੀ ਆਧਾਰ ਕਾਰਡ।
ਖੜ ਜਾ, ਖੜ ਜਾ।
ਉਹ ਬਸ ਇਹ ਤਾਂ ਪਿਛਲੇ ਅਗਲੇ ਸਾਲ ਚ
ਮੈਂ ਅਗਲੇ ਸਾਲ ਦੇ ਵੀ ਦੇਖਦੇ ਆ, ਉਹਦੇ ਦਿਨ ਆਪਣਾ
ਮੇਲੇ ਦੇ।
ਮੇਲੇ ਦੇ।
ਨਾ ਮੀਤੀ, ਐ ਦੱਸ ਤੂੰ, ਚੱਲ ਆਹ ਦਿਨ ਛੱਡ।
ਹਾਂ।
ਜਦੋਂ ਤੂੰ ਸਕੂਲ ਜਾਂਦੀ ਹੁੰਦੀ ਸੀ, ਤੇਰਾ ਸਕੂਲ ਲੱਗਦਾ ਹੋਣਾ, ਉਦੋਂ ਵੀ ਤੈਨੂੰ ਮੇਲੇ ਦਾ ਚਾਅ ਹੁੰਦਾ ਹੋਣਾ।
ਤੈਨੂੰ ਮੈਂ ਇੱਕ ਗੱਲ ਦੱਸਾਂ, ਅੱਜ ਤੱਕ ਸਕੂਲ ਜਾ ਕੇ ਮੇਰਾ ਕਦੇ ਵੀ ਮਨ ਚਿੱਤ ਨਹੀਂ ਖੁਸ਼ ਹੋਇਆ। ਲੋਕ ਕਹਿੰਦੇ ਨੇ ਵੀ ਬਚਪਨ ਦੇ ਦਿਨ ਵਾਪਸ ਆ ਜਾਣ, ਮੈਂ ਕਹਿਣੀ ਆ ਵੀ ਹਾਂ, ਮੈਨੂੰ ਸਕੂਲ ਜਾਣਾ ਇੰਨਾ ਦੁੱਬਰ ਲੱਗਦਾ ਸੀ ਵੀ ਉਹ ਦਿਨ ਕਦੇ ਵਾਪਸ ਨਾ ਆਉਣ।
ਮੈਂ ਪਤਾ ਕੀ ਕਰਿਆ
ਨਾ ਕਿਉਂ ਲੱਗਦਾ ਸੀ ਦੁੱਬਰ?
ਮੈਨੂੰ ਤਾਂ ਸਕੂਲ ਜਾਣਾ ਜਮੀ ਨਹੀਂ ਵਧੀਆ।
ਵੀ ਕੰਮ ਨਹੀਂ ਪੂਰਾ ਹੁੰਦਾ ਸੀ?
ਮੈਂ ਪਤਾ ਕੀ ਕਰਿਆ ਕਰਦੀ
ਮੈਂ ਤਾਂ ਕਦੇ ਵੀ ਨਹੀਂ ਕੰਮ ਕੀਤਾ ਸੀ ਸਕੂਲ।
ਰਿਪੇਅਰ ਹੁੰਦੀ ਹੋਣੀ ਇਹਦੀ।
ਮੈਂ ਪਤਾ ਕੀ ਕਰਿਆ ਕਰਦੀ ਸੀ ਸਕੂਲ ਚ? ਸਕੂਲ ਚ ਵਗ ਜਾਂਦੀ, ਖੜ ਜਾ ਇੱਕ ਮਿੰਟ, ਹਨਾ, ਮੈਂ ਸਕੂਲ ਚ ਵਗ ਜਾਂਦੀ ਹਨਾ, ਉੱਥੇ ਜਾ ਕੇ ਮੈਂ ਮੈਡਮ ਨੂੰ ਕਹਿ ਦਿੰਦੀ ਸੀ, ਮੈਡਮ ਮੇਰਾ ਸਿਰ ਦੁਖੀ ਜਾਂਦਾ ਵੀ ਮੇਰੇ ਤੋਂ ਕੰਮ ਨਹੀਂ ਹੁੰਦਾ, ਮੈਨੂੰ ਬੁਖਾਰ ਵੀ ਹੋ ਰਿਹਾ, ਮੇਰੇ ਘਰੇ ਫੋਨ ਕਰ ਦਿਓ, ਮੈਨੂੰ ਸਕੂਲ ਚ ਲੈ ਜਾਣਗੇ।
ਠੀਕ ਹੈ।
ਮੈਂ ਛੁੱਟੀ ਮਾਰ ਦਿੰਦੀ ਤੇ ਉਹਦਾ ਮੈਡਮ ਦਿੰਦੀ ਨਹੀਂ ਸੀ।
ਗਿਣਵੇਂ ਵੀ ਲਾ ਲਾ, ਜਦੋਂ ਇੱਕ ਸਾਲ ਹੁੰਦਾ ਸੀ, ਮੈਂ 365 ਦਿਨਾਂ ਚ ਮੈਂ ਘੱਟੋ ਘੱਟ 15 ਦਿਨ ਪ੍ਰੇਅਰ ਚ ਗਈ ਹੂੰ।
365 ਦਿਨ ਹੋ ਗਏ।
ਮੈਂ ਕਦੇ ਪ੍ਰੇਅਰ ਚ ਨਹੀਂ ਜਾਂਦੀ।
ਲੇਟ ਜਾਂਦੀ।
ਐਂ ਬੈਠੀ ਰਹਿੰਦੀ ਸੀ।
ਮੈਂ ਕਲਾਸ 'ਚ ਹੀ ਬੈਠੀ ਰਹਿੰਦੀ ਸੀ, ਮੈਂ ਨਹੀਂ ਜਾਂਦੀ ਸੀਗੀ।
ਪੜ੍ਹੀ ਪਿੰਡ ਵਾਲੇ ਸਕੂਲ 'ਚ ਪੜ੍ਹੀ?
ਪਹਿਲਾਂ ਤਾਂ ਮੈਂ ਧਰਮਗੜ੍ਹ ਪੜ੍ਹੀ ਹਾਂ, ਫਿਰ ਮੈਂ ਨਾ ਸਭ ਤੋਂ ਪਹਿਲਾਂ ਮੈਂ ਜਖੇਪਲ ਪੜ੍ਹੀ ਸੀ, ਫਿਰ ਪਿੰਡ ਵਾਲੇ ਸਕੂਲ 'ਚ, ਫਿਰ ਜਖੇਪਲ, ਫਿਰ ਪਿੰਡ ਵਾਲੇ ਸਕੂਲ 'ਚ, ਫਿਰ ਸੁਨਾਮ।
ਫੇਰ ਜਖੇਪਲ। ਠੀਕ ਹੈ, ਠੀਕ ਹੈ। ਫਿਰ ਪੜ੍ਹ ਤਾਂ ਤੂੰ ਇੰਨਾ ਕੀ ਹੋਊਗਾ, ਨਹੀਂ ਮੇਰਾ ਜੀ ਨਹੀਂ ਲੱਗਦਾ ਸੀ।
ਮੇਰਾ ਬਈ ਜੀ ਨਹੀਂ।
ਪੜ੍ਹਾਈ ਚ ਤਾਂ
ਕੋ ਵੀ ਬਹਾਨਾ ਹੁੰਦਾ ਹੋਣਾ ਹਨਾ ਛੋਟੇ ਹੁੰਦੇ, ਜਿਵੇਂ ਹਰੇਕ ਦਾ ਹੁੰਦਾ, ਮੈਡਮ ਜੀ ਕੰਮ ਤਾਂ ਮੇਰਾ ਪੂਰਾ, ਕਾਪੀ ਘਰੇ ਨੇ।
ਕਾਪੀ ਘਰੇ ਭੁੱਲੇ ਅਸੀਂ ਨਾ ਕਈ ਵਾਰ ਨਾ।
ਮੈਂ ਤਾਂ ਪੀੜ ਵੀ ਬਹੁਤ ਛੱਡੇ ਨੇਗੇ, ਮੈਂ ਤਾਂ ਪਾਣੀ ਵਾਲੀ ਟੈਂਕੀ ਕੋਲੇ ਬੈਠੀ ਤਾਂ ਪਾਣੀ ਦੇ ਬਹਾਨੇ ਬਾਹਰ ਨਿਕਲ ਜਾਂਦੇ ਸੀ। ਸਾਡਾ ਸਕੂਲ ਦੇ ਨੇੜੇ ਘਰ ਤੀ, ਜਾਂ ਫਿਰ ਅੱਧੀ ਛੁੱਟੀ ਵੇਲੇ ਘਰੇ ਜਾ ਕੇ ਇੱਕ ਪੀੜ ਲਗਾ ਕੇ।
ਐਂ ਮੇਰੀ ਜਾਂਦੀ ਹੈ।
ਜੇ ਸਕੂਲ ਚ ਖਾਣਾ ਨਾ ਪਸੰਦ ਆਉਂਦਾ ਤਾਂ ਮੈਡਮ ਨੂੰ ਕਹਿੰਦੇ ਵੀ ਜੀ ਅਸੀਂ ਨਾ ਜੀ ਘਰੇ ਜਾਣਾ, ਰੋਟੀ ਖਾ ਕੇ ਆਉਣੀ ਆ, ਘਰੇ ਵਗ ਜਾਂਦੇ ਹਨਾ। ਸਾਡਾ ਸਕੂਲ ਬਹੁਤ ਦੂਰ ਆ, ਪਿੰਡ ਚ ਆਗਾ, ਬਹੁਤ ਦੂਰ ਆ ਘਰ ਤੋਂ।
ਕਿਸੇ ਸਕੂਲ ਚ ਬੈਗ ਲੈ ਕੇ ਭੱਜੀ ਆ। ਮੈਂ ਅੱਧੀ ਛੁੱਟੀ ਵੇਲੇ ਭੱਜੀ ਆਉਂਦੀ ਸੀ ਕਈ ਵਾਰ।
ਮੈਡਮ ਤੋਂ ਕਹਿ ਕੇ ਤਾਂ ਐ ਜਾਂਦੇ ਹੁੰਦੇ ਵੀ ਅਸੀਂ ਰੋਟੀ ਖਾ ਕੇ ਆਉਣੀ ਆ, ਵੀ ਮੁੜ ਕੇ ਆ ਗਏ, ਬੈਗ ਚੱਕ ਕੇ ਭੱਜ ਜਾਂਦੇ।
ਨਾ
ਫਿਰ ਦੂਜੇ ਦਿਨ ਪ੍ਰੇਅਰ ਚ ਸਾਰਿਆਂ ਦੇ ਸਾਹਮਣੇ
ਦੱਸ ਕੇ ਨਹੀਂ ਜਾਂਦੀ ਸੀ।
ਟੀਚਰ ਪਸੰਦ ਦੀ ਕੋਈ? ਇਹ ਆਪਾਂ ਨੂੰ ਪਤਾ ਨੀ ਲੱਗਦਾ ਵੀ ਆਹ ਮੈਡਮ ਮੈਨੂੰ ਉਹ ਵਧੀਆ ਲੱਗਦੀ ਆ, ਐਂ ਕਰਦੀ ਆ, ਜਾਂ ਸਰ।
ਬੁਰੀ ਪੁੱਛ ਲੈ, ਵਧੀਆ ਵਾਲੀ।
ਬੁਰੀ ਦੱਸ ਦੇ ਫਿਰ।
ਇੱਕ ਹੈਗੀ ਸੀਗੀ, ਉਹ ਨਾ ਫਿਜ਼ੀਕਲ ਵਾਲੀ ਮੈਡਮ ਸੀਗੀ, ਉਹ ਬਿਨਾਂ ਗੱਲ ਤੋਂ ਕੁੱਟੀ ਜਾਂਦੇ ਆ। ਇੱਕ ਵਾਰ ਨਾ ਉਰੇ ਮੈਂ ਉਹਦਾ ਨਾਂ ਲਿਖ ਲਿਆ ਉਹ ਮੇਰੇ ਪਿੱਛੇ ਪੈ ਗਈ।
ਪੈਨ ਨਾਲ? ਪੈਨ ਨਾਲ?
ਹੋਰ।
ਆਪਦਾ ਹੀ ਲਿਖਿਆ, ਆਪਦਾ ਲਿਖਿਆ ਦੀ।
ਹੋਰ ਆਪਦਾ ਹੀ ਲਿਖਿਆ ਸੀ।
ਕੀ ਪਤਾ ਵਾ, ਤਾਂ ਹੀ ਕਟਾਪਾ ਕਰਿਆ ਹੋਵੇ ਕਿਆ ਲੱਭ।
ਮੈਂ ਉਰੇ ਆਪਦਾ ਨਾਂ ਲਿਖ ਲਿਆ ਵੀ ਉਹਨੂੰ ਲੈ, ਉਰੋਂ ਵੀ ਮੇਰਾ ਨਾਂ ਦਿਖ ਗਿਆ।
ਕਿਉਂ ਹੁਣ ਉਹ ਅੰਨੀ ਥੋੜੂ ਆ ਉਰੇ ਨਾਂ ਲਿਖਿਆ ਸੀ।
ਨੀ ਕੋਟੀ ਪਾਈ ਹੋਈ ਸੀ।
ਤੂੰ ਐ ਕਰੀ ਹੂ ਕੋਟੀ।
ਕੋਟ ਇੰਨਾ ਕੁ ਨਹੀਂ ਰਹਿ ਜਾਂਦਾ, ਇੰਨਾ ਕੁ ਉਹਨੂੰ ਇੰਨੇ ਕੁ ਚ ਹੀ ਦਿਖ ਗਿਆ ਲੈ।
ਫਿਰ ਮੈਡਮਾਂ ਦੀ ਨਿਗਾਹ ਬਹੁਤ ਤੇਜ਼ ਹੁੰਦੀ ਆ ਬਈ।
ਹੂੰ ਹੂੰ।
ਪਤਾ ਨਹੀਂ ਕਿਵੇਂ ਮੈਡਮਾਂ ਬਣ ਜਾਂਦੀਆਂ ਨੇ।
ਲੈ।